ਪੰਥ ਦੇ ਅੰਦਰ ਭਾਈ ਸਾਹਿਬ ਦੀ ਉਪਾਧੀ ਬਹੁਤ ਅਨਮੋਲ ਹੈ। ਮੇਰੀ ਔਕਾਤ ਨਹੀਂ, ਮੈਂ ਉਸ ਉਪਾਧੀ ਦੇ ਲਾਇਕ ਨਹੀਂ ਹੈ। ਤਰਸ ਕੀਤਾ ਗੁਰੂ ਪੰਥ ਨੇ। ਇਹ ਉਪਾਧੀਆਂ ਸੀਸ ਦੇ ਕੇ ਮਿਲੀਆਂ ਨੇ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਉਹ ਉਹਨਾਂ ਦੇ ਚਰਨਾਂ ਦੀ ਖਾਕ ਵਰਗੇ ਨਹੀਂ ਅਸੀਂ। ਇਹ ਤਰਸ ਕੀਤਾ ਪੰਥ ਨੇ। ਭਾਈ ਸਾਹਿਬ ਹੋ ਜਾਣਾ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲਾਂ ਦੀ ਕੀਰਤੀ ਦਾ ਸਦਕਾ, ਇਹ ਉਹਨਾਂ ਦੇ ਚਰਨਾਂ ਦੀ ਧੂੜੀ ਦਾ ਸਦਕਾ ਇਹ ਮਾਣ ਮਿਲਿਆ। ਔਰ ਇਹ ਮਾਣ ਮੇਰਾ ਇਕੱਲੇ ਦਾ ਨਹੀਂ ਹੈ, ਇਹ ਸਾਰੀ ਟੀਮ ਦਾ ਹੈ, ਗੁਰੂ ਕੇ ਕੀਰਤਨੀਆਂ ਦਾ। ਗੁਰਸਿੱਖ ਇੱਥੇ ਬੱਚੇ ਨੇ ਜਿਹੜੇ ਉੱਥੇ ਦਿਨ ਰਾਤ ਝਾੜੂ ਮਾਰਦੇ ਸੀ, ਮਾਹੌਲ ਬਦਲਤਾ ਜਿਨ੍ਹਾਂ ਨੇ, ਉਹਨਾਂ ਦੇ ਜਜ਼ਬਾਤਾਂ ਦਾ ਸਨਮਾਨ ਹੈ ਇਹ। ਮੇਰਾ ਸਨਮਾਨ ਨਹੀਂ ਹੈ, ਮੈਂ ਤੇ ਸਿਰਫ ਨੁਮਾਇੰਦਗੀ ਕਰ ਰਿਹਾ। ਪੰਥ ਦੇ ਅੰਦਰ ਭਾਈ ਸਾਹਿਬ ਦੀ ਉਪਾਧੀ ਬਹੁਤ ਅਨਮੋਲ ਹੈ। ਮੇਰੀ ਔਕਾਤ ਨਹੀਂ, ਮੈਂ ਉਸ ਉਪਾਧੀ ਦੇ ਲਾਇਕ ਨਹੀਂ ਹੈ। ਤਰਸ ਕੀਤਾ ਗੁਰੂ ਪੰਥ ਨੇ। ਇਹ ਉਪਾਧੀਆਂ ਸੀਸ ਦੇ ਕੇ ਮਿਲੀਆਂ ਨੇ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਉਹ ਉਹਨਾਂ ਦੇ ਚਰਨਾਂ ਦੀ ਖਾਕ ਵਰਗੇ ਨਹੀਂ ਅਸੀਂ। ਇਹ ਤਰਸ ਕੀਤਾ ਪੰਥ ਨੇ। ਭਾਈ ਸਾਹਿਬ ਹੋ ਜਾਣਾ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲਾਂ ਦੀ ਕੀਰਤੀ ਦਾ ਸਦਕਾ, ਇਹ ਉਹਨਾਂ ਦੇ ਚਰਨਾਂ ਦੀ ਧੂੜੀ ਦਾ ਸਦਕਾ ਇਹ ਮਾਣ ਮਿਲਿਆ। ਔਰ ਇਹ ਮਾਣ ਮੇਰਾ ਇਕੱਲੇ ਦਾ ਨਹੀਂ ਹੈ, ਇਹ ਸਾਰੀ ਟੀਮ ਦਾ ਹੈ, ਗੁਰੂ ਕੇ ਕੀਰਤਨੀਆਂ ਦਾ। ਗੁਰਸਿੱਖ ਇੱਥੇ ਬੱਚੇ ਨੇ ਜਿਹੜੇ ਉੱਥੇ ਦਿਨ ਰਾਤ ਝਾੜੂ ਮਾਰਦੇ ਸੀ, ਮਾਹੌਲ ਬਦਲਤਾ ਜਿਨ੍ਹਾਂ ਨੇ, ਉਹਨਾਂ ਦੇ ਜਜ਼ਬਾਤਾਂ ਦਾ ਸਨਮਾਨ ਹੈ ਇਹ। ਮੇਰਾ ਸਨਮਾਨ ਨਹੀਂ ਹੈ, ਮੈਂ ਤੇ ਸਿਰਫ ਨੁਮਾਇੰਦਗੀ ਕਰ ਰਿਹਾ। ਪੰਥ ਦੇ ਅੰਦਰ ਭਾਈ ਸਾਹਿਬ ਦੀ ਉਪਾਧੀ ਬਹੁਤ ਅਨਮੋਲ ਹੈ। ਮੇਰੀ ਔਕਾਤ ਨਹੀਂ, ਮੈਂ ਉਸ ਉਪਾਧੀ ਦੇ ਲਾਇਕ ਨਹੀਂ ਹੈ। ਤਰਸ ਕੀਤਾ ਗੁਰੂ ਪੰਥ ਨੇ। ਇਹ ਉਪਾਧੀਆਂ ਸੀਸ ਦੇ ਕੇ ਮਿਲੀਆਂ ਨੇ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਉਹ ਉਹਨਾਂ ਦੇ ਚਰਨਾਂ ਦੀ ਖਾਕ ਵਰਗੇ ਨਹੀਂ ਅਸੀਂ। ਇਹ ਤਰਸ ਕੀਤਾ ਪੰਥ ਨੇ। ਭਾਈ ਸਾਹਿਬ ਹੋ ਜਾਣਾ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲਾਂ ਦੀ ਕੀਰਤੀ ਦਾ ਸਦਕਾ, ਇਹ ਉਹਨਾਂ ਦੇ ਚਰਨਾਂ ਦੀ ਧੂੜੀ ਦਾ ਸਦਕਾ ਇਹ ਮਾਣ ਮਿਲਿਆ। ਔਰ ਇਹ ਮਾਣ ਮੇਰਾ ਇਕੱਲੇ ਦਾ ਨਹੀਂ ਹੈ, ਇਹ ਸਾਰੀ ਟੀਮ ਦਾ ਹੈ, ਗੁਰੂ ਕੇ ਕੀਰਤਨੀਆਂ ਦਾ। ਗੁਰਸਿੱਖ ਇੱਥੇ ਬੱਚੇ ਨੇ ਜਿਹੜੇ ਉੱਥੇ ਦਿਨ ਰਾਤ ਝਾੜੂ ਮਾਰਦੇ ਸੀ, ਮਾਹੌਲ ਬਦਲਤਾ ਜਿਨ੍ਹਾਂ ਨੇ, ਉਹਨਾਂ ਦੇ। ਪੰਥ ਦੇ ਅੰਦਰ ਭਾਈ ਸਾਹਿਬ ਦੀ ਉਪਾਧੀ ਬਹੁਤ ਅਨਮੋਲ ਹੈ। ਮੇਰੀ ਔਕਾਤ ਨਹੀਂ, ਮੈਂ ਉਸ ਉਪਾਧੀ ਦੇ ਲਾਇਕ ਨਹੀਂ ਹੈ। ਤਰਸ ਕੀਤਾ ਗੁਰੂ ਪੰਥ ਨੇ। ਇਹ ਉਪਾਧੀਆਂ ਸੀਸ ਦੇ ਕੇ ਮਿਲੀਆਂ ਨੇ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਉਹ ਉਹਨਾਂ ਦੇ ਚਰਨਾਂ ਦੀ ਖਾਕ ਵਰਗੇ ਨਹੀਂ ਅਸੀਂ। ਇਹ ਤਰਸ ਕੀਤਾ ਪੰਥ ਨੇ। ਭਾਈ ਸਾਹਿਬ ਹੋ ਜਾਣਾ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲਾਂ ਦੀ ਕੀਰਤੀ ਦਾ ਸਦਕਾ, ਇਹ ਉਹਨਾਂ ਦੇ ਚਰਨਾਂ ਦੀ ਧੂੜੀ ਦਾ ਸਦਕਾ ਇਹ ਮਾਣ ਮਿਲਿਆ। ਔਰ ਇਹ ਮਾਣ ਮੇਰਾ ਇਕੱਲੇ ਦਾ ਨਹੀਂ ਹੈ, ਇਹ ਸਾਰੀ ਟੀਮ ਦਾ ਹੈ, ਗੁਰੂ ਕੇ ਕੀਰਤਨੀਆਂ ਦਾ। ਗੁਰਸਿੱਖ ਇੱਥੇ ਬੱਚੇ ਨੇ ਜਿਹੜੇ ਉੱਥੇ ਦਿਨ ਰਾਤ ਝਾੜੂ ਮਾਰਦੇ ਸੀ, ਮਾਹੌਲ ਬਦਲਤਾ ਜਿਨ੍ਹਾਂ ਨੇ।